ਚੰਗਾ ਸਰਦਾ ਪੁੱਜਦਾ ਹੈ ਔਰ ਬਹੁਤ ਆਰਾਮ ਦੀ ਜ਼ਿੰਦਗੀ ਉੱਥੇ ਜੀ ਸਕਦਾ ਜੇ ਉਹਨਾਂ, ਠੀਕ ਹੈ ਨਾ। ਤੇ ਇਹ ਐਡੀ ਦੂਰੋਂ ਚੱਲ ਕੇ, ਪਹਿਲਾਂ ਤਾਂ ਇਹਨੇ ਵਿਸ਼ਵ ਪੰਜਾਬੀ ਭਵਨ ਨੂੰ ਬਣਾਇਆ ਉੱਥੇ ਬਰੈਂਪਟਨ ਦੇ ਵਿੱਚ, ਬਰੈਂਪਟਨ ਦੇ ਵਿੱਚ ਪਹਿਲਾਂ ਪੰਜਾਬ ਭਵਨ ਸੁੱਖੀ ਬਾਠ ਹੋਰਾਂ ਨੇ ਬਣਾਇਆ ਸੀ ਉੱਥੇ ਸਰੀ 'ਚ, ਉਹ ਇਹਨਾਂ ਨੇ ਬਣਾਇਆ।
ਬਰੈਂਪਟਨ, ਟੋਰਾਂਟੋ, ਵੈਨਕੂਵਰ।
ਔਰ ਉਹ ਵਿਸ਼ਵ ਪੰਜਾਬੀ ਭਵਨ ਇਹਨਾਂ ਨੇ ਪੰਜਾਬੀ ਨੂੰ ਹੀ ਸਮਰਪਿਤ ਕੀਤਾ, ਪੰਜਾਬੀ ਸਰਗਰਮੀਆਂ ਨੂੰ, ਪੰਜਾਬੀ ਸੱਭਿਆਚਾਰ ਦੀ ਸਰਗਰਮੀ, ਪੰਜਾਬੀ ਸਾਹਿਤ ਦੀਆਂ ਸਰਗਰਮੀਆਂ ਨੂੰ, ਜੋ ਜੋ ਪੰਜਾਬੀ ਦੇ। ਔਰ ਇਹ ਵੀ ਉਹਨਾਂ ਨੇ ਕੀਤਾ ਕਿ ਉੱਥੇ ਜੋ ਫ੍ਰੀ ਹੋਏਗਾ ਔਰ ਉੱਥੇ ਜਿਹੜਾ ਚਾਹ ਪਾਣੀ ਦਾ ਖਰਚਾ ਪਾਣੀ ਉਹ ਵੀ ਦੇ ਦੇਣਗੇ। ਮਤਲਬ ਇਹਨਾਂ ਨੇ ਜਿਹੜਾ ਇਹ ਜਿਹੜਾ ਯੋਗਦਾਨ ਹੈ, ਕਹਿ ਲਓ ਕਿ ਇਹਨਾਂ ਦੇ ਅੰਦਰ ਤੜਫ ਉੱਠੀ ਹੈ ਵੀ ਮੈਂ ਪੰਜਾਬੀ ਮਾਂ ਬੋਲੀ ਵਾਸਤੇ ਕੁਛ ਕਰਨਾ ਹੈ, ਕਿ ਉਹਦੇ ਵਾਸਤੇ ਦਸਵੰਧ ਕੱਢਣਾ, ਇਹ ਇਹਨਾਂ ਦੀ ਜਿਹੜੀ ਹੈ, ਇਹ ਕਹਿ ਲਓ ਕਿ ਅਸੀਂ ਇਹਦਾ ਮਤਲਬ ਸਲਾਮ ਕਰਦੇ ਹਾਂ ਇਸ ਭਾਵਨਾ ਨੂੰ। ਐਡੀ ਦੂਰੋਂ ਆਏ ਹੈ, ਇੱਥੇ ਦੇਖੋ ਬੱਸ 'ਚ ਜਾਣਾ ਕਰਨਾ ਕਰਨਾ ਆਰਾਮ ਨਾਲ ਬੈਠ ਸਕਦੇ ਸੀ ਇਹ, ਪਰ ਇਸ ਕਰਕੇ ਅਸੀਂ ਇਹਨਾਂ ਦੀ ਬਹੁਤ ਕਦਰ ਕਰਦੇ, ਜੀ ਆਇਆਂ ਕਹਿੰਦੇ ਇਹਨਾਂ ਨੂੰ। ਅਤੇ ਇਹਨਾਂ ਦੀ ਜਿਹੜੀ ਉਮੀਦ ਕਰਦੇ ਹਾਂ ਕਿ ਇਹਨਾਂ ਦੀ ਜਿਸ ਤਰ੍ਹਾਂ ਇਹਨਾਂ ਨੇ ਕਾਨਫਰੰਸਾਂ ਵੀ ਕਰਾ ਰਹੇ ਨੇ ਥਾਂ ਥਾਂ 'ਤੇ, ਅਤੇ ਜਿੰਨਾ ਉੱਦਮ ਜਿਹੜਾ ਇਹ ਕਰ ਰਹੇ ਨੇ ਉਸ ਨਾਲ ਜ਼ਰੂਰ ਜ਼ਰੂਰ ਲਾਜ਼ਮੀ ਪੰਜਾਬੀ ਭਾਸ਼ਾ ਨੂੰ, ਸਾਡੀ ਮਾਂ ਬੋਲੀ ਨੂੰ ਹੁਲਾਰਾ ਮਿਲੇਗਾ। ਜਿੱਥੇ ਨਹੀਂ ਵੀ ਕਿਤੇ ਮੈਸੇਜ ਜਾਂਦਾ, ਸੁਨੇਹਾ ਜਾਂਦਾ, ਉੱਥੇ ਜਾਏਗਾ ਅਤੇ ਇਹਦਾ ਅਸਰ ਜ਼ਰੂਰ ਹੋਏਗਾ। ਉਹ ਇਹ ਇਹ ਨਹੀਂ ਹੈ ਕਿ ਨਹੀਂ ਨਹੀਂ ਅਸਰ ਹੋਏਗਾ, ਬਿਲਕੁਲ ਅਸਰ ਹੋਏਗਾ। ਔਰ ਅਸੀਂ ਇਸ ਦੀ ਤਾਰੀਫ ਕਰਦੇ ਹਾਂ, ਪ੍ਰਸ਼ੰਸਾ ਕਰਦੇ ਹਾਂ ਅਤੇ ਸਾਨੂੰ ਬਹੁਤ ਫਖਰ ਹੈ ਇਸ ਗੱਲ 'ਤੇ।
ਬੱਲੀ ਭਾਜੀ, ਚੇਅਰਮੈਨ ਸਾਹਿਬ ਨੇ ਟੀਮ ਦੀ ਗੱਲ ਕੀਤੀ ਸੀ ਤੇ ਸਾਡੀ ਟੀਮ ਇੰਡੀਆ ਲੀਡ ਕੀਤਾ ਮੈਡਮ ਬਲਬੀਰ ਕੌਰ ਨੇ। ਪਿਛਲੇ ਪੰਜ ਛੇ ਮਹੀਨੇ ਤੋਂ ਸਖਤ ਮਿਹਨਤ ਕਰ ਰਹੀ ਕੁੜੀ ਇਹ। ਇਹਨੇ ਜਿਹੜੀ ਮਿਹਨਤ ਕੀਤੀ ਆ, ਇਸ ਪ੍ਰਧਾਨ ਤੌਰ ਤੇ ਇੰਡੀਆ ਦੀ ਪ੍ਰਧਾਨ ਆ Vishav Punjabi Sabha ਦੀ, ਤਾਂ ਮੈਂ ਚਾਹੂੰਗਾ ਇਹਨੂੰ ਬੇਨਤੀ ਕਰਾਂ ਕਿ ਇਹ ਪ੍ਰੋਗਰਾਮ ਬਾਰੇ ਪੂਰਾ ਦੱਸੇ, ਰੂਟ ਪਲਾਨ ਕੀ ਹੈਗੀ ਆ। ਬਲਬੀਰ ਕੌਰ ਸਾਡੇ ਪ੍ਰਧਾਨ, Vishav Punjabi Sabha ਇੰਡੀਆ।